ਆ ਜਾਓ ਗੁਰਸਿਮਰਤ, ਆ ਜਾਓ।
ਹਾਂਜੀ, ਹਾਂਜੀ, ਹਾਂਜੀ।
ਆ ਜਾਓ ਅੰਕਲ, ਤੁਸੀਂ ਆਓ, ਆਓ ਪਲੀਜ਼। ਗੁਰਸਿਮਰਤ, ਆਓ ਬੇਟਾ।
ਨਹੀਂ ਸਰ,
ਨਹੀਂ, ਤੁਸੀਂ ਵੱਡੇ ਹੋ, ਕਰੋ, ਆਓ ਕਰੋ। ਪਲੀਜ਼ ਅੰਕਲ, ਤੁਸੀਂ ਆਓ, ਆਓ। ਮੈਂ ਤੁਹਾਨੂੰ ਤਾਂ ਹੀ ਲੈ ਕੇ ਆਇਆ, ਮੈਂ ਨਾਲ ਲੱਗਦਾ ਕੋਈ ਨਹੀਂ। ਆ ਜਾਓ ਗੁਰਸਿਮਰਤ, ਤੁਸੀਂ ਆ ਜਾਓ ਬੇਟਾ।
ਹਾਂਜੀ।
ਆ ਜਾਓ, ਆ ਜਾਓ, ਨਾਲ ਲੱਗੋ।
ਆ ਜਾਓ ਬੇਟਾ।
ਕੋਈ ਨਹੀਂ, ਮੈਮ, ਆਓ।
ਚਲੋ।
ਹਰ ਰੰਗ ਪ੍ਰਭ ਕੈ ਸਿਮਰਨ, ਰਿੱਧ ਸਿੱਧ ਨੌ ਨਿਧ। ਪ੍ਰਭ ਕੈ ਸਿਮਰਨ, ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ, ਪ੍ਰਭ ਕੈ ਸਿਮਰਨ ਤੀਰਥ ਇਸਨਾਨੀ।
ਅਕਾਲ ਕੀ ਤਵੈ ਚਲਾਇਓ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲ ਬੁਝ ਹੈ, ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਤਰੇ। ਜੋ ਸਰਧਾ ਕਰ ਸੇਵੰਦੇ, ਗੁਰੂ ਪਾਰਨ ਤਾਰਨ। ਜੋ
ਜੀ ਸਰ, ਨਵੀਂ ਬਿਲਡਿੰਗ ਦਾ ਉਦਘਾਟਨ ਕੀਤਾ, ਕੀ ਕਹਿਣਾ ਹੈ?
ਹਾਂ, ਬਤੌਰ ਸੀਨੀਅਰ ਮੈਡੀਕਲ ਅਫਸਰ ਅੱਜ ਮਿਤੀ 9/9 ਨੂੰ ਅੱਜ ਮੈਂ ਇੱਥੇ ਆਇਆ ਹਾਂ ਅਤੇ ਉਹਨਾਂ ਪੁਜਾਰੀਆ ਵਿਖੇ ਜੋ HWC ਦੀ ਬਿਲਡਿੰਗ ਪਿਛਲੇ ਇੱਕ 6 ਕੁ ਮਹੀਨਿਆਂ ਤੋਂ, ਕੁਝ 7 ਮਹੀਨੇ ਪਹਿਲਾਂ ਮੇਰੇ ਨੋਟਿਸ 'ਚ ਆਇਆ ਸੀਗਾ ਕਿ ਪੈਂਡਿੰਗ ਪਈ ਹੈ, ਕੰਮ ਕੁਝ ਹੋਣ ਵਾਲਾ ਬਾਕੀ ਪਿਆ ਸੀ, ਜਿਵੇਂ ਕਿ ਚਾਰ ਦੀਵਾਰੀ ਨਹੀਂ ਸੀ ਹੋਈ ਇਸ ਬਿਲਡਿੰਗ ਦੀ, ਗਰਿੱਲਾਂ ਲੱਗੀਆਂ ਨਹੀਂ ਸੀਗੀਆਂ ਔਰ ਬਿਜਲੀ ਦਾ ਕਨੈਕਸ਼ਨ, ਪਾਣੀ ਦਾ ਕਨੈਕਸ਼ਨ ਨਹੀਂ ਸੀ ਲੱਗਿਆ। ਤਾਂ ਜਦੋਂ ਮੇਰੇ 6 ਕੁ ਮਹੀਨੇ ਪਹਿਲਾਂ ਮੈਂ ਇੱਥੇ ਆਇਆ ਸੀ, ਉਦੋਂ ਮੇਰੇ ਨੋਟਿਸ 'ਚ ਆਈ ਗੱਲ, ਤਾਂ ਨਾਲ ਦੀ ਨਾਲ ਇਹਦੀ ਕੰਮ ਦੀ ਜੋ ਬਚੀ ਹੋਈ ਉਸਾਰੀ ਹੈ, ਉਹਦਾ ਕੰਮ ਕਰਵਾਉਣ ਵਾਸਤੇ ਸੰਬੰਧਿਤ ਡਿਪਾਰਟਮੈਂਟ ਆ, SDO ਨਾਲ ਰਾਬਤਾ ਕਾਇਮ ਕੀਤਾ ਗਿਆ। ਕੁਝ ਮੀਡੀਆ ਦੇ ਥਰੂ ਵੀ ਮੇਰੇ ਨੋਟਿਸ 'ਚ ਆਈ ਗੱਲ, ਕੁਝ ਵੈਸੇ ਵੀ ਸਟਾਫ ਨੇ ਨੋਟਿਸ ਕਰਾਇਆ ਕਿ ਇਨਕੰਪਲੀਟ ਬਿਲਡਿੰਗ ਦਾ ਹੈਂਡਓਵਰ ਲਿੱਤਾ ਗਿਆ ਸੀ। ਤਾਂ ਉਹਦੇ ਸੰਬੰਧ ਵਿੱਚ ਬੜੇ ਹੀ ਚਿੱਠੀ ਪੱਤਰ ਜਾਰੀ ਕਰਕੇ ਤੋਂ MLA madam ਜੋ ਸਾਡੇ ਬੀਬਾ ਬਲਜਿੰਦਰ ਕੌਰ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਬਿਲਡਿੰਗ ਦਾ ਕੰਮ ਪਿਛਲੇ 4-5 ਮਹੀਨਿਆਂ ਦੇ ਵਿੱਚ ਪੂਰਾ ਕਰਵਾਇਆ ਹੈ। ਅੱਜ ਸੁੱਖ ਨਾਲ ਬਹੁਤ ਅੱਛਾ ਦਿਨ ਚੜ੍ਹਿਆ ਕਿ ਸਾਰਾ ਕੰਮ ਪੂਰਾ ਹੋਣ ਤੋਂ ਬਾਅਦ ਜੋ ਇੱਥੋਂ ਦਾ ਸਟਾਫ ਹੈ, ਉਹ ਇੱਥੇ ਸ਼ਿਫਟ ਕਰ ਰਿਹਾ ਹੈ। ਤਾਂ ਸ਼ਿਫਟਿੰਗ ਕਰਨ ਦੇ ਵਿੱਚ ਉਹਨਾਂ ਦਾ ਜੋ ਵੀ ਇੱਥੋਂ ਦੇ ਸਰਪੰਚ ਦਾ, ਪੰਚਾਇਤ ਦਾ ਰੋਲ ਹੈ, ਉਹਦਾ ਮੈਂ ਸ਼ੁਕਰੀਆ ਅਦਾ ਕਰਦਾ ਹਾਂ। ਔਰ ਮੇਰੇ ਨਾਲ ਸੁਖਦੇਵ ਸਿੰਘ ਅੰਕਲ ਆਏ ਨੇ ਸਾਡੇ, ਜੋ ਕਿ ਇੱਥੋਂ ਦੇ ਮਿਊਨਿਸਪਲ ਕਮਿਸ਼ਨਰ ਵੀ ਨੇ, ਸਾਡੇ ਰਿਟਾਇਰਡ ਫਾਰਮੇਸੀ ਅਫਸਰ ਨੇ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਵੀ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਗੁਰਸਿਮਰਤ ਕੌਰ ਮੈਡਮ ਬਲਾਕ ਐਜੂਕੇਟਰ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਸਮੂਹ ਸਟਾਫ ਨੂੰ ਵਧਾਈ ਦਿੰਦਾ, ਜਿੰਨਾ ਵੀ ਇੱਥੇ ਸਟਾਫ, ਆਸ਼ਾ ਵਰਕਰਸ ਨੇ, ANMs ਨੇ, MPHW ਨੇ ਔਰ ਜੋ ਵੀ ਪਿੰਡ ਦੀ ਪਬਲਿਕ ਆਈ ਹੈ, ਸਭ ਨੂੰ ਬਹੁਤ ਹੀ ਵਧਾਈ ਦਿੰਦਾ ਕਿ ਅੱਜ ਨਵੀਂ ਬਿਲਡਿੰਗ ਦੇ ਵਿੱਚ ਸਾਡਾ ਹੈਲਥ ਡਿਪਾਰਟਮੈਂਟ ਅੱਜ ਨਵੀਂ ਬਿਲਡਿੰਗ ਦੀ ਸ਼ੁਰੂਆਤ ਕਰਨ ਜਾ ਰਿਹਾ ਹੈ। ਬੱਚਿਆਂ ਦਾ ਟੀਕਾਕਰਨ ਜੋ ਹੋਏਗਾ, ਜੋ ਇੱਥੇ ਦਵਾਈ ਵੰਡੀ ਜਾਏਗੀ, ਪਿੰਡਾਂ ਦੇ ਗਰੀਬ ਮਰੀਜ਼ਾਂ ਦਾ ਇਲਾਜ ਹੋਏਗਾ, ਉਹ ਨਵੀਂ ਬਿਲਡਿੰਗ ਦੇ ਵਿੱਚ ਹੋਏਗਾ, ਜਿੱਥੇ ਸਾਰੀਆਂ ਹਰ ਤਰ੍ਹਾਂ ਦੀ ਸੁਵਿਧਾਵਾਂ ਉਪਲਬਧ ਹੋਣਗੀਆਂ ਤੇ ਲੋਕਾਂ ਨੂੰ ਬੜਾ ਹੀ ਅੱਛਾ ਸੁਖਾਵਾਂ ਮਾਹੌਲ ਮਿਲੇਗਾ। ਬੈਠਣ ਉੱਠਣ ਦਾ ਵਧੀਆ ਪ੍ਰਬੰਧ ਹੈ ਇੱਥੇ, ਸਾਰੀ ਚੀਜ਼ਾਂ ਦਾ ਸਹੂਲਤਾਂ ਦਿੱਤੀਆਂ ਗਈਆਂ ਨੇ। ਔਰ ਮੈਂ ਵਾਅਦਾ ਕਰਦਾ ਵੀ ਜੋ ਆਉਣ ਵਾਲੇ ਟਾਈਮ 'ਚ ਜੋ ਸਹੂਲਤਾਂ ਹਜੇ ਹੋਰ ਵੀ ਇੱਥੇ ਰਹਿ ਗਈਆਂ ਨੇ, ਉਹ ਵੀ ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ ਪੂਰੀਆਂ ਕਰਵਾਈਆਂ ਜਾਣਗੀਆਂ। ਤੇ ਮੈਂ ਉਮੀਦ ਕਰਦਾ ਪਿੰਡ ਦੇ ਲੋਕਾਂ ਤੋਂ ਵੀ ਉਹਨਾਂ ਦਾ ਵੀ ਇਸ ਬਿਲਡਿੰਗ ਨੂੰ ਚਲਾਉਣ ਵਾਸਤੇ ਔਰ ਇਸ ਸੰਸਥਾ ਨੂੰ ਚਲਾਉਣ ਵਾਸਤੇ ਸਾਨੂੰ ਪੂਰਾ ਹੀ ਸਹਿਯੋਗ ਮਿਲੇਗਾ। ਧੰਨਵਾਦ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ, ਪਿੰਡ ਤਿਉਣਾ ਪੁਜਾਰੀਆਂ।
ਅੱਜ ਤੁਹਾਡੇ ਪਿੰਡ ਨਵੇਂ ਹਸਪਤਾਲ ਦਾ ਉਦਘਾਟਨ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ। ਉਹ ਬਿਲਡਿੰਗ ਡਿੱਗਣ ਵਾਲੀ ਸੀਗੀ, ਖਸਤਾ ਹਾਲਤ ਸੀ ਜਮਾਂ, ਤੇ ਬਿਲਡਿੰਗ ਬਣ ਗਈ ਜੀ। ਬਾਗਲ ਵੱਜਣ ਵਾਲਾ ਹੈ ਤੇ ਭਰਤ ਭੁਰਤ ਪੈਣ ਵਾਲੀ ਹੈ। ਉਹ ਕੰਮ ਵੀ ਇਹਦਾ ਕੀਤਾ ਜਾਵੇ, ਕਿਉਂਕਿ ਅੱਜ ਕੱਲ੍ਹ ਚੋਰੀਆਂ ਚਾਰੀਆਂ ਬਾਹਲੀਆਂ ਹੋ ਰਹੀਆਂ ਨੇ, ਕੀਮਤੀ ਸਮਾਨ ਹੈ ਇੱਥੇ। ਇਹ ਜ਼ਰੂਰੀ ਹੈ, ਇਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ।